ਕੇਜਰੀਵਾਲ ਨੂੰ ਪੰਦਰਾਂ ਦਿਨਾਂ ਦੇ ਲਈ ਤਿਹਾੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਇਸ ਗੱਲ ਨੂੰ ਲੈ ਕੇ ਲਗਾਤਾਰ ਹੁਣ BJP ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਉੱਥੇ ਹੀ ਹਰਜੀਤ ਗਰੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸੱਚ ਦੀ ਜਿੱਤ ਹੋਈ, ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰੀ ਜਿਹੜੇ ਕਿ ਜੇਲ੍ਹ ਦੇ ਵਿੱਚ ਬੰਦ ਨੇ, ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਬਾਹਰ ਕਢਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਤਿੱਖੇ ਨਿਸ਼ਾਨੇ ਜਿਹੜੇ ਹਰਜੀਤ ਗਰੇਵਾਲ ਦੇ ਵੱਲੋਂ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਹਰਜੀਤ ਗਰੇਵਾਲ ਦਾ, ਸੁਣਦੇ ਹਾਂ।
ਔਰ ਭਾਜਪਾ ਆਉਂਦੀ ਆ ਤਾਂ ਡਿਵੈਲਪਮੈਂਟ ਕਰਦੀ ਹੈ, ਵਿਕਾਸ ਕਰਦੀ ਹੈ। ਔਰ ਸਾਡੇ ਕਿਸੇ ਵੀ ਨਾ ਤਾਂ ਚੀਫ ਮਿਨਿਸਟਰ ਤੇ ਨਾ ਕਿਸੇ ਸਾਡੇ ਮਿਨਿਸਟਰ ਤੇ, ਜਦੋਂ ਕਿ ਪਹਿਲਾਂ ਰੋਜ਼ ਸੈਂਟਰ ਦੇ ਮਿਨਿਸਟਰਾਂ ਤੇ ਰੋਜ਼ ਜੇਲ੍ਹ ਜਾਂਦੇ ਸੀ, ਅੱਜ ਕੋਈ ਵੀ ਆਰੋਪ ਨਹੀਂ ਲਗਾ ਸਕਿਆ। ਉਸ ਚੀਜ਼ ਨੂੰ ਵੀ ਉਹ ਝੁਠਲਾਉਣ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਤੋਂ, ਸਾਡੀ ਤਾਂ ਸਰਕਾਰ ਅਟਲ ਜੀ ਦੀ ਸਰਕਾਰ ਆਈ, ਉਸ ਤੋਂ ਬਾਅਦ ਫਿਰ ਵਿੱਚ ਅਸੀਂ ਸੱਤਾ 'ਚ ਨਹੀਂ ਆਏ ਔਰ ਉਸ ਵੇਲੇ ਵੀ ਸਾਡੇ ਤੇ ਕੋਈ ਆਰੋਪ ਨਹੀਂ ਲੱਗਿਆ ਤੇ ਅੱਜ ਵੀ ਸਾਡੇ ਤੇ ਕੋਈ ਆਰੋਪ ਨਹੀਂ ਲੱਗ ਰਿਹਾ। ਕੀ ਗੱਲ ਹੈ ਇਹ? ਕੋਈ ਲੋਕ ਉਸ ਵੇਲੇ ਈਡੀ ਡਰਾ ਰਹੀ ਸੀ, ਵਿੱਚ ਦਸ ਸਾਲ ਤਾਂ ਇਹਨਾਂ ਦੀ ਸਰਕਾਰ ਸੀ। ਆ ਪੰਜਾਬ 'ਚ ਰੋਜ਼ ਆਰੋਪ ਲਗਾਉਂਦੇ ਆ, ਇਹ ਕਹਿੰਦੇ ਆ ਕਿ ਸਾਡੇ ਬੰਦਿਆਂ ਨੂੰ ਪੈਸੇ ਦਿੱਤੇ ਗਏ, ਆਪਰੇਸ਼ਨ ਲੋਟਸ ਆਏ। ਇਹ ਆਪਰੇਸ਼ਨ ਲੋਟਸ ਦੀ ਮੈਂ ਗੱਲ ਕਰਦਾ ਕਿ ਭਾਈ ਜੇ ਹੈ ਤਾਂ ਤੁਹਾਡੇ ਕੋਲ ਵਿਜੀਲੈਂਸ ਆ, ਤੁਹਾਡੇ ਕੋਲ ਪੁਲਿਸ ਆ, ਤੁਹਾਡੇ ਕੋਲ ਪ੍ਰਸ਼ਾਸਨ ਆ, ਤੁਸੀਂ ਮੁਕੱਦਮੇ ਦਰਜ ਕਰੋ ਔਰ ਉਹਨਾਂ ਦੀ ਇਨਵੈਸਟੀਗੇਸ਼ਨ ਕਰਵਾ ਕੇ ਸਾਰੇ ਜਨਤਾ ਦੇ ਸਾਹਮਣੇ ਲੈ ਕੇ ਆਓ। ਔਰ ਮੁਕੱਦਮੇ ਵੀ ਝੂਠੇ ਦਰਜ ਕਰ ਲੈਂਦੇ ਆ। ਆ ਹੁਣ ਤਾਂ ਸ਼ੀਤਲ ਅੰਗੁਰਾਲ ਨੇ ਵੀ ਉਹਨਾਂ ਦੀ ਗੱਲ ਦੱਸਤੀ ਕਿ ਕੀ ਕੀ ਕਰਦੇ ਆ ਇਹ। ਇਸ ਕਰਕੇ ਉਹ ਸਾਰੀਆਂ ਚੀਜ਼ਾਂ, ਔਰ ਕਿੱਡੀ ਬਦਕਿਸਮਤੀ ਆ, ਹੁਣ ਇਹਨਾਂ ਦੀਆਂ ਪਾਰਟੀਆਂ ਚਲਾਉਣ ਦਾ ਵੀ ਠੇਕਾ ਮੋਦੀ ਜੀ ਨੂੰ ਦੇ ਦੇਣ ਜਾਂ ਸਾਨੂੰ ਦੇ ਦੇਣ, ਇਹ ਵੀ ਸਾਡੀ ਜ਼ਿੰਮੇਵਾਰੀ ਹੋ ਜੂਗੀ। ਆਪਦੀ ਪਾਰਟੀ ਨੂੰ ਆਪ ਨਹੀਂ ਸੰਭਾਲ ਸਕਦੇ, ਆਪਦੇ ਲੀਡਰਾਂ ਨੂੰ ਆਪ ਨਹੀਂ ਸੰਭਾਲ ਸਕਦੇ। ਤੁਸੀਂ ਉਮੀਦਵਾਰਾਂ ਨੂੰ ਟਿਕਟ ਦਿੰਦੇ ਹੋ, ਉਹ ਤੁਹਾਡੀ ਪਾਰਟੀ ਨੂੰ ਛੱਡ ਕੇ ਭੱਜ ਜਾਂਦੇ ਆ। ਇਹ ਸਾਡਾ ਕਸੂਰ ਆ? ਸਾਡੇ ਵੱਲ ਤਾਂ ਜੋ ਆਏਗਾ, ਜੋ ਸਾਡੇ ਲੀਡਰ ਨਰਿੰਦਰ ਮੋਦੀ ਜੀ ਨੂੰ ਮੰਨ ਕੇ ਆਏਗਾ, ਜੋ ਸਾਡੀ ਵਿਚਾਰਧਾਰਾ ਨੂੰ ਮੰਨ ਕੇ ਆਏਗਾ, ਇਕਾਤਮ ਮਾਨਵ ਦਰਸ਼ਨ, ਜੋ ਉਸ ਨੂੰ ਸਵੀਕਾਰ ਕਰੇਗਾ, ਅਸੀਂ ਉਸ ਨੂੰ welcome ਕਰਾਂਗੇ, ਕੋਈ ਵੀ ਆ ਜਾਏ। ਤੇ ਕੀ ਇਹ ਇਸ ਚੀਜ਼ ਦੀ ਵੀ ਅਸੀਂ ਉਹਨਾਂ ਨੂੰ ਗਾਰੰਟੀ ਦਈਏ ਕਿ ਅਸੀਂ ਤੁਹਾਡਾ ਕੋਈ ਲੀਡਰ ਵੀ ਨਹੀਂ ਲਵਾਂਗੇ? ਜਿਹੜਾ ਕੋਈ ਠੀਕ ਲਾਈਨ ਤੇ ਆਉਣਾ ਚਾਹੇ ਉਹ ਆ ਸਕਦਾ ਸਾਡੇ 'ਚ, ਅਸੀਂ welcome ਕਰਦੇ ਹਾਂ, ਸਭ ਦਾ ਸਤਿਕਾਰ ਤੇ ਸਨਮਾਨ ਆ। ਸੋ ਇਸੇ ਕਰਕੇ ਤਾਂ ਅਸੀਂ ਦੁਨੀਆ ਦਾ ਬੜਾ ਰਾਜਨੀਤਿਕ ਦਲ ਬਣ ਗਏ। ਸਤਾਰਾਂ ਕਰੋੜ ਦੇ ਕਰੀਬ ਸਾਡੇ ਮੈਂਬਰ ਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵਧਣੇ ਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੱਡੀ ਜਿੱਤ ਹੋਣੀ ਹੈ। ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀਆਂ ਇਹ ਰੈਲੀਆਂ ਕਰ ਰਹੇ ਨੇ, ਜਿਸ ਤਰ੍ਹਾਂ ਦਾ ਜਨਤਾ ਦਾ ਪੈਸਾ ਵੀ ਇਹ ਭ੍ਰਿਸ਼ਟਾਚਾਰੀ ਖਰਾਬ ਕਰ ਰਹੇ ਨੇ, ਭ੍ਰਿਸ਼ਟਾਚਾਰ ਕਰਕੇ ਇਹ ਰੈਲੀਆਂ ਤੇ ਵੀ ਤਾਂ ਪੈਸਾ ਹੀ ਲੱਗਦਾ ਨਾ, ਇੱਦਾਂ ਥੋੜ੍ਹਾ ਰੈਲੀਆਂ ਹੋ ਜਾਂਦੀਆਂ ਜਾਂ ਪਬਲਿਕ ਆ ਜਾਂਦੀ ਹੈ ਜਿਹੜੀ ਦੂਰੋਂ ਬੁਲਾ ਰਹੇ ਨੇ। ਔਰ ਕਿਸ ਤਰ੍ਹਾਂ ਸਿਰ ਜੋੜ ਕੇ ਕੱਲ੍ਹ ਬੈਠੇ ਸੀ, ਮੈਨੂੰ ਤਾਂ ਇਹ ਨਹੀਂ ਸਮਝ ਆਇਆ, ਉਹਨਾਂ ਦੀ ਆਪਸ 'ਚ ਇੱਕ ਗੱਲ ਹੀ ਨਹੀਂ ਕਦੇ ਰਹੀ। ਲਾਲੂ ਯਾਦਵ ਜੀ ਨੇ ਮੀਸਾ ਭਾਰਤੀ ਨਾਂ ਕਿਉਂ ਰੱਖਿਆ ਸੀ? ਉਸ ਵੇਲੇ ਐਮਰਜੈਂਸੀ 'ਚ Maintenance of Internal Security Act ਲੱਗਿਆ ਸੀ, ਮੈਂ ਵੀ ਉਹਦੇ ਜੇਲ੍ਹ 'ਚ ਰਿਹਾ ਤੇ ਉਸ ਤਦ ਉਸ ਤੋਂ ਪੀੜਤ ਹੋ ਕੇ ਉਹਨਾਂ ਨੇ ਰੱਖਿਆ ਸੀ, ਠੀਕ ਹੈ। ਤੇ ਬਈ ਇਹ ਕਾਂਗਰਸ ਜਿਹੜੀ ਆ ਸਾਡੇ ਤੇ ਜ਼ੁਲਮ ਕਰਦੀ ਆ, ਅੱਜ ਉਹ ਸਿਰ ਜੋੜ ਕੇ ਬੈਠੇ ਨੇ। ਫਿਰ ਤੁਸੀਂ ਇਹ ਦੇਖੋ ਬਈ ਤੁਸੀਂ ਆਪਦੇ ਬੇਟੇ ਨੂੰ ਹੀ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣਾਉਣਾ, ਦੂਸਰਾ ਬੇਟਾ ਵੀ ਇੰਨਾ ਕਾਬਲ ਹੋਵੇ ਕਿ ਉਹਨੂੰ ਵੀ ਮਿਨਿਸਟਰ ਬਣਾਉਣਾ। ਪਾਰਟੀ 'ਚ ਕੋਈ ਹੋਰ ਲੋਕ ਨਹੀਂ ਹੁੰਦੇ? ਸਾਡੇ ਰਿਸ਼ਤੇਦਾਰੀਆਂ ਨਹੀਂ ਪਾਲੀਆਂ ਜਾਂਦੀਆਂ। ਇਹ ਰੈਲੀ ਉਸ ਚੀਜ਼ ਦੇ ਖਿਲਾਫ ਕਰਦੇ ਆ ਕਿ ਪਰਿਵਾਰਵਾਦ ਨੂੰ ਸਮਰਥਨ ਦੇਣ ਲਈ ਇਹ ਰੈਲੀ ਹੈ ਜਿਹੜੀ ਇਹ ਕਰਦੇ ਆ। ਅਸੀਂ ਪਰਿਵਾਰਵਾਦ ਨੂੰ ਜਿਹੜਾ ਸਾਡੀ ਪਾਰਟੀ ਦੇ ਅੰਦਰ ਬਿਲਕੁਲ ਬੜਾਵਾ ਨਹੀਂ ਦਿੱਤਾ ਜਾਂਦਾ, ਨਾ ਕਿਸੇ ਨੂੰ ਪਰਿਵਾਰ ਦੀ ਵਜ੍ਹਾ ਕਰਕੇ ਟਿਕਟ ਮਿਲਦੇ ਨੇ, ਨਾ ਪਦ ਮਿਲਦੇ ਨੇ। ਕੋਈ ਵੀ ਗਰੀਬ ਆਦਮੀ, ਕੋਈ ਵੀ ਸਧਾਰਨ ਕਿਸਾਨ ਕਿਸੇ ਵੀ ਪਦ ਤੇ ਜਾ ਸਕਦਾ, ਜਿਹਦੀ ਯੋਗਤਾ ਹੋਵੇਗੀ, ਜਿਹਦੀ ਕਾਬਲੀਅਤ ਹੋਏਗੀ, ਆਪਦੇ ਕੰਮ ਦੇ ਆਧਾਰ ਤੇ ਪਾਰਟੀ 'ਚ ਸੇਵਾ ਕਰਦੇ ਕਰਦੇ ਅੱਗੇ ਵਧ ਸਕਦਾ। ਤੇ ਉਹਨਾਂ ਦੀਆਂ ਰੈਲੀਆਂ ਇਸ ਚੱਕਰ 'ਚ ਨੇ ਵੀ ਇਹ ਜਿਹੜੇ ਪਰਿਵਾਰ ਨੇ, ਖਾਸ ਪਰਿਵਾਰ ਨੇ, ਇਹਨਾਂ ਨੂੰ ਬਚਾਓ। ਬਈ ਉੱਥੇ ਸ਼ਿਬੂ ਸੋਰੇਨ ਦਾ ਪਰਿਵਾਰ ਆ, ਉਹਨਾਂ ਨੂੰ ਬਚਾਓ, ਤੇ ਇਹ ਜਿਹੜੇ ਬਾਕੀ ਪਰਿਵਾਰ ਨੇ ਸਾਰਿਆਂ ਨੂੰ, ਲਾਲੂ ਜੀ ਦੇ ਪਰਿਵਾਰ ਨੂੰ ਵੀ ਬਚਾਓ। ਤੇ ਅਸੀਂ ਪਰਿਵਾਰਵਾਦ ਦੇ ਖਿਲਾਫ ਹੈਗੇ ਆ। ਫਿਰ ਹਰ ਜਗ੍ਹਾ ਇਹਨਾਂ ਦਾ ਆਪਸ 'ਚ ਵਿਰੋਧ ਆ, ਹਰ ਸਟੇਟ ਦੇ ਅੰਦਰ ਵਿਰੋਧ ਆ। ਮਮਤਾ ਬੈਨਰਜੀ ਉਹਨੇ ਇੱਕਦਮ ਇਹਨਾਂ ਦੇ ਇਹਨਾਂ ਨੂੰ ਕਿਹਾ ਮੈਂ ਤੁਹਾਡੇ ਨਾਲ ਕੋਈ ਚੁਣਾਵ ਨਹੀਂ ਮਿਲ ਕੇ ਲੜਨਾ। ਵੈਸੇ ਉੱਥੇ ਸੰਦੇਸ਼ ਖਲੀ ਦੇ ਅੰਦਰ ਜੋ ਹੋਇਆ, ਮਹਿਲਾਵਾਂ ਨਾਲ ਹੋਇਆ, ਕਿਤੇ ਵੀ ਕੋਈ ਕ੍ਰਾਈਮ ਹੋ ਜਾਂਦਾ ਉਸ ਦੇ ਖਿਲਾਫ ਇਹ ਬਿਲਕੁਲ ਆਵਾਜ਼ ਨਹੀਂ ਉਠਾਉਂਦੇ। ਇੱਕ ਦੂਜੇ ਨਾਲ ਇੰਨੀ ਭਾਈਵਾਲੀ ਹੈ ਇਹਨਾਂ ਦੀ, ਜ਼ੁਲਮ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਉਂਦੇ। ਆਵਾਜ਼ ਉਠਾਉਣੀ ਹੈ ਤਾਂ ਸਿਰਫ ਮੋਦੀ ਜੀ ਨਿਸ਼ਾਨਾ ਨੇ। ਉਹ ਕੀ ਆ? ਸੱਤਾ ਲੈਣ ਦੇ ਲਈ। ਸੱਤਾ ਇੰਨੀ ਆਸਾਨ ਥੋੜਾ ਮਿਲ ਜਾਂਦੀ ਹੈ। ਦੇਸ਼ ਦੇ ਲੋਕ ਜਿਹੜੇ ਪੰਜਾਬ ਦੇ, ਤਾਂ ਮੈਂ ਇਹ ਕਹੂੰਗਾ ਪੰਜਾਬੀ ਇੰਨੇ ਸੂਝਵਾਨ ਨੇ, ਇਹਨਾਂ ਨਾਲ ਧੋਖਾ ਹੋਇਆ ਪੰਜਾਬੀਆਂ ਨਾਲ ਇੱਥੇ, ਇਸ ਇਹਨਾਂ ਨੇ ਕੀਤਾ। ਕਾਂਗਰਸ ਜਿਹੜੀ ਆ ਉਹ ਵਿਰੋਧੀ ਧਿਰ 'ਚ ਆ ਪੰਜਾਬ 'ਚ, ਔਰ ਸੱਤਾ ਧਿਰ ਦੇ ਅੰਦਰ ਆਮ ਆਦਮੀ ਪਾਰਟੀ ਆ, ਪਰ ਵੈਸੇ ਇਹਨਾਂ ਦਾ ਗਠਬੰਧਨ ਆ। ਪਹਿਲਾਂ ਕੇਜਰੀਵਾਲ ਜੀ ਨੇ ਸਿਰ ਤੇ ਹੱਥ ਰੱਖਿਆ ਆਪਦੇ ਬੱਚਿਆਂ ਦੇ ਕਿ ਮੈਂ ਸਮਝੌਤਾ ਨਹੀਂ ਕਰੂੰਗਾ, ਫੇਰ ਸਮਰਥਨ ਲੈ ਲਿਆ ਸੀ। ਪਹਿਲਾਂ ਵੀ ਇਹ ਇਹਦਾ ਹਿਸਟਰੀ ਰਹੀ ਆ। ਔਰ ਹੁਣ ਇਹ ਫੇਰ ਦੋਨੋਂ ਦੋਨਾਂ ਦਾ ਇੱਕ ਰੋਲ ਹੁੰਦਾ, ਅਹਿਮ ਰੋਲ ਹੁੰਦਾ। ਜੇ ਸੱਤਾ ਧਿਰ ਕੋਈ ਗਲਤ ਕੰਮ ਕਰਦੀ ਆ ਤਾਂ ਵਿਰੋਧੀ ਧਿਰ ਨੇ ਉਸ ਨੂੰ ਅਪੋਜ਼ ਕਰਨਾ ਹੁੰਦਾ, ਐਕਸਪੋਜ਼ ਕਰਕੇ ਜਨਤਾ ਦੇ ਸਾਹਮਣੇ ਲੈ ਕੇ ਜਾਣਾ ਹੁੰਦਾ। ਤੇ ਹੁਣ ਇੱਥੇ ਦੋਨੋਂ ਹੀ ਮਿਲ ਗਏ ਆਪਸ 'ਚ। ਪੰਜਾਬ ਦੀ ਕੀ ਦੁਰਦਸ਼ਾ ਕਰਨਗੇ ਇਹ ਇਹ ਤੁਸੀਂ ਦੇਖ ਲਓ। ਔਰ ਪੰਜਾਬੀ ਜਿਹੜੇ ਆ ਉਹ ਇੰਨੇ ਸੂਝਵਾਨ ਨੇ, ਕੈਨੇਡਾ ਦੇ ਅੰਦਰ ਜਿੰਨੇ ਪੰਜਾਬੀ ਮਿਨਿਸਟਰ ਨੇ ਨਾ ਸਰਕਾਰ ਦੇ ਅੰਦਰ, ਓਨੇ ਹਿੰਦੁਸਤਾਨ ਦੀ ਸਰਕਾਰ 'ਚ ਨਹੀਂ ਹੈਗੇ। ਪਰ ਬਾਕੀ ਦੇਸ਼ਾਂ ਦੇ ਅੰਦਰ ਵੀ ਨੇ, ਯੂ ਐਸ ਏ 'ਚ ਵੀ ਸਭ ਜਗ੍ਹਾ ਸੱਤਾ 'ਚ ਨੇ, ਔਰ ਉੱਥੇ ਬਹੁਤ ਬੜਾ ਨਾਮ ਬਣਾਇਆ ਇਹਨਾਂ ਨੇ, ਹਰ ਫੀਲਡ 'ਚ ਨੇ। ਤੇ ਪੰਜਾਬੀ ਇੰਨਾ ਸੂਝਵਾਨ ਆ ਕਿ ਇਹਨਾਂ ਨੂੰ ਇਸ ਵਾਰ ਪੰਜਾਬ 'ਚ ਬਿਲਕੁਲ ਸਵੀਕਾਰ ਨਹੀਂ ਕਰਨਾ, ਔਰ ਇਹਨਾਂ ਨੂੰ ਇਸ ਚੀਜ਼ ਦਾ ਗਿਆਨ ਆ। ਫਿਰ ਵੀ ਧੋਖਾ ਦੇਣ ਦੀ ਨੂਰਾ ਕੁਸ਼ਤੀ ਕਰ ਰਹੇ ਆ। ਆਖਰ ਆਪਸ 'ਚ ਫਿਰ ਸਮਝੌਤਾ ਕਰ ਲੈਣਾ ਇਹਨਾਂ ਨੇ, ਆਖਰ 'ਚ ਇਹਨਾਂ ਨੇ ਕਹਿਣਾ ਕਿ ਆਹ ਕੈਂਡੀਡੇਟ ਮੇਰੇ ਆ, ਇੱਥੇ ਸਾਨੂੰ ਸਮਰਥਨ ਦੇ ਦਿਓ, ਉੱਧਰ ਅਸੀਂ ਤੁਹਾਨੂੰ ਦੇ ਦਿੰਦੇ ਆ। ਆਹ ਕਰਨਾ ਇਹਨਾਂ ਨੇ, ਨੂਰਾ ਕੁਸ਼ਤੀ ਹੋਣੀ ਆ। ਇਹ ਵੀ ਧੋਖਾ ਕਰਨਗੇ। ਇਹਨਾਂ ਨੂੰ ਗਲਤਫਹਿਮੀ ਆ ਕਿ ਪੰਜਾਬੀ ਇਹਨਾਂ ਨੂੰ ਬਖਸ਼ ਦੇਣਗੇ। ਔਰ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਇਹ ਸਰਕਾਰ ਚੱਲ ਰਹੀ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਪੈਸਾ ਖਰਾਬ ਕਰਕੇ ਸਾਰੇ ਮਿਨਿਸਟਰ ਉੱਥੇ ਜਾ ਰਹੇ ਆ, ਪੰਜਾਬ ਦੇ ਅੰਦਰ ਤਾਂ ਕਤਲੋਗਾਰਤ ਹੋ ਰਹੀ ਆ, ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਹੋ ਰਿਹਾ, ਔਰ ਇਹ ਦਿੱਲੀ ਰੈਲੀਆਂ ਕਰਨ ਜਾਂਦੇ ਨੇ। ਇਹ ਮੈਨੂੰ ਤਾਂ ਇਹ ਸਮਝ ਨਹੀਂ ਆਈ ਕਿ ਕਿਸ ਪਾਸੇ ਨੂੰ, ਕਿਸ ਦਿਸ਼ਾ ਨੂੰ ਸਾਨੂੰ ਲੈ ਕੇ ਜਾ ਰਹੇ ਆ। ਔਰ ਕਿਸਾਨਾਂ ਨਾਲ ਵੀ ਇਹਨਾਂ ਨੇ ਧੱਕਾ ਕੀਤਾ। ਮੈਂ ਤਾਂ ਕਹਿਣਾ ਕਿ ਹਰਿਆਣਾ ਨੇ ਚੌਦਾਂ ਫਸਲਾਂ ਦੀ ਦਿੱਤੀ ਹੋਈ ਹੈ ਐਮਐਸਪੀ ਔਰ ਕੇਰਲਾ ਨੇ ਤੇਈ ਫਸਲਾਂ ਦੀ ਦਿੱਤੀ ਹੈ, ਪੰਜਾਬ ਸਰਕਾਰ ਵੀ ਦੇਵੇ। ਆ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਹਨਾਂ ਤੋਂ ਵੀ ਮੰਗ ਕਰ ਲਓ, ਕੋਈ ਕੁਛ ਲੈ ਲਓ ਇਹਨਾਂ ਤੋਂ। ਆ ਜਿਹੜੇ ਸੈਲੋ ਆ ਰਹੇ ਨੇ, ਸਾਡੇ ਨਾਲ ਲਾ ਰਹੇ ਨੇ। ਜਦੋਂ ਤੱਕ ਪੰਜਾਬ ਮੰਡੀਆਂ ਦਾ ਪ੍ਰਬੰਧ ਜਿਹੜਾ ਕਰਨਾ, ਉਹ ਪੰਜਾਬ ਸਰਕਾਰ ਨੇ ਕਰਨਾ ਹੁੰਦਾ। ਕੇਂਦਰ ਸਰਕਾਰ ਪੈਸਾ ਦਿੰਦੀ ਹੈ ਖਾਲੀ, ਉਹਦੇ ਲਈ ਫੰਡ ਦਿੰਦੀ ਹੈ, ਉਹਦੀ ਉਹਦੀ ਇਨਫਰਾਸਟ੍ਰਕਚਰ ਨੂੰ ਸਟਰੈਂਥਨ ਕਰਨ ਦੇ ਲਈ। ਬਾਕੀ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਹੁੰਦੀ ਹੈ। ਸਟੇਟ ਗਵਰਨਮੈਂਟ ਚਾਹੇ ਉਹਨਾਂ ਨੂੰ ਰੱਖੇ, ਚਾਹੇ ਨਾ ਰੱਖੇ। ਤੇ ਇਹ ਜਿਹੜਾ ਹੁਣ ਜੋ ਕਿਸਾਨ ਕਹਿੰਦੇ ਆ ਔਰ ਦਿੱਲੀ ਦੇ ਖਿਲਾਫ ਨਾਅਰੇ ਲਾਉਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਵੀ ਲਾਓ ਰੈਲੀ, ਇਹਨਾਂ ਦੇ ਖਿਲਾਫ ਵੀ ਕਰੋ। ਇਹਨਾਂ ਨੂੰ ਕਿਉਂ ਨਹੀਂ ਪੁੱਛਦੇ? ਇਹ ਕਿਉਂ ਪਿੰਡਾਂ 'ਚ ਆ ਰਹੇ ਆ, ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਕਿਸੇ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ? ਇਹ ਜਿਹੜੀ ਗੱਲ ਆ, ਇਹ ਇਹ ਵੀ ਮੈਂ ਸਮਝਦਾ ਕਿ ਇਨਸਾਫ ਦਾ ਰਸਤਾ ਹੋਣਾ ਚਾਹੀਦਾ। ਰੈਲੀਆਂ ਇਹਨਾਂ ਦੇ ਖਿਲਾਫ ਹੋਣੀਆਂ ਚਾਹੀਦੀਆਂ ਨੇ ਇੰਡੀ ਗਠਬੰਧਨ ਦੇ, ਔਰ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਆ ਇਮਾਨਦਾਰੀ ਨਾਲ। ਜੇ ਕਿਸਾਨ ਦੀ ਵੀ ਸੇਵਾ ਕਰਨੀ ਹੈ, ਸਮਾਜ ਦੇ ਸਾਰੇ ਵਰਗਾਂ ਦੀ ਸੇਵਾ ਕਰਨੀ ਹੈ, ਔਰ ਸਾਰੇ ਵਰਗ ਇਸ ਵੇਲੇ ਦੁਖੀ ਨੇ। ਪੂਰੇ ਦੇਸ਼ ਦੇ ਅੰਦਰ ਹੀ ਇਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ, ਆਪਸ 'ਚ ਰਲੀ ਮਿਲੀ ਨੂਰਾ ਕੁਸ਼ਤੀ, ਕਿਤੇ ਇਕੱਠੇ ਹੋ ਜਾਂਦੇ ਆ, ਕਿਤੇ ਖਿਲਾਫ ਹੋ ਜਾਂਦੇ ਆ। ਪੂਰੇ ਦੇਸ਼ 'ਚ ਇਹੀ ਕੰਮ ਆ, ਜਿੱਦਾਂ ਮਮਤਾ ਦਾ ਮੈਂ ਦੱਸ ਕੇ ਹਟਿਆ। ਔਰ ਕਰਨਾਟਕ 'ਚ ਵੀ ਇਸੇ ਤਰ੍ਹਾਂ ਹੋਇਆ। ਕਰਨਾਟਕ 'ਚ ਉਹਨੇ ਊਧਵ ਠਾਕਰੇ ਨੇ ਆਪਣੇ ਕੈਂਡੀਡੇਟ ਪਹਿਲਾਂ ਅਨਾਉਂਸ ਕਰਤੇ ਆ ਮਹਾਰਾਸ਼ਟਰ, ਔਰ ਹਰ ਜਗ੍ਹਾ ਹੀ ਇਹਨਾਂ ਦਾ ਆਪਸ 'ਚ ਦਿੱਕਤ ਆ। ਔਰ ਮੈਂ ਇਹ ਸਮਝਦਾ ਕਿ ਇਸ ਗਠਬੰਧਨ ਤੋਂ ਮੀਡੀਆ ਇੱਕ ਐਸਾ ਮਾਧਿਅਮ ਆ, ਅਵੇਅਰ ਕਰਨਾ ਜ਼ਰੂਰੀ ਆ। ਚਾਹੇ ਅਸੀਂ ਗਲਤ ਕਰੀਏ, ਸਾਡੇ ਬਾਰੇ ਵੀ ਕਰੋ, ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ। ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ, ਤੇ ਜਿਸ ਤਰ੍ਹਾਂ ਉਹ ਧਮਕਾਉਂਦੇ ਆ, ਜਿਸ ਤਰ੍ਹਾਂ ਦੀ ਗੱਲ ਹੁੰਦੀ ਆ, ਇਹ ਵੀ ਬੜੀ ਮੰਦਭਾਗੀ ਗੱਲ ਆ, ਬਹੁਤ ਬੁਰਾ। ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਹਣ ਲੱਗੇ ਹੋਏ ਆ ਤੇ ਬਿਨਾਂ ਗੱਲਬਾਤ ਤੋਂ ਹੀ ਉਹ ਤੇ ਉਹ ਮੇਰਾ ਖਿਆਲ ਆ ਵੀ ਅੱਠ ਦਸ ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ, ਉਹਦੇ ਤੇ ਚੇਨੀ ਚੋਰੀ ਦਾ ਵੀ ਕੇਸ ਬਣਾਤਾ, ਹੋਰ ਵੀ ਦਸ ਮੁਕੱਦਮੇ ਦਰਜ ਕਰਤੇ। ਜਿਹੜਾ ਇਹ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ, ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ। ਤੇ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਔਰ ਮੀਡੀਆ ਨੇ ਤਾਂ ਹਮੇਸ਼ਾ ਐਸੀਆਂ ਸੈਕਰੀਫਾਈਸ ਦਿੱਤੀਆਂ ਨੇ, ਜੇ ਯੂਕਰੇਨ 'ਚ ਕੋਈ ਯੁੱਧ ਚੱਲ ਰਿਹਾ ਉਹਨੂੰ ਵੀ ਕਵਰ ਕਰਨ ਜਾਂਦੇ ਆ ਇੰਨਾ ਖਤਰਾ ਮੁੱਲ ਲੈ ਕੇ, ਔਰ ਬਾਕੀ ਜਗ੍ਹਾ ਵੀ ਕਰਦੇ ਆ। ਇੱਥੇ ਕੋਈ ਕੇਜਰੀਵਾਲ ਤੇ ਭਗਵੰਤ ਮਾਨ ਦੇ ਖਿਲਾਫ ਵੀ ਥੋੜ੍ਹਾ ਜਿਹਾ ਖਤਰਾ ਮੁੱਲ ਲੈ ਲਓ, ਦੋ ਚਾਰ ਉੱਠ ਖੜੇ ਹੋ ਤੇ ਤਦ ਇਹਨਾਂ ਤੋਂ ਛੁਟਕਾਰਾ ਹੋਣਾ। ਇਹ ਮੀਡੀਆ ਹੀ ਕਰਾ ਸਕਦਾ, ਇਹ ਸਾਡੇ ਵਰਗਿਆਂ ਦੇ ਗਰੀਬ ਲੋਕਾਂ ਦੇ ਵੱਸ ਦਾ ਨਹੀਂ ਹੈ। ਆਮ ਸਧਾਰਨ ਕਿਸਾਨ ਆ ਅਸੀਂ ਤਾਂ, ਸਾਨੂੰ ਜਦੋਂ ਮਰਜ਼ੀ ਧਮਕਾਉਣ ਲੱਗ ਜਾਣਗੇ। ਠੀਕ ਆ, ਮੈਂ ਤਾਂ ਨਹੀਂ ਡਰਦਾ, ਪਰ ਬਾਕੀ ਤਾਂ ਵਿਚਾਰੇ ਡਰ ਜਾਂਦੇ ਆ, ਇਹ ਵੀ ਰੌਲਾ।
ਪੰਜਾਬ 'ਚ ਸ਼ਰਾਬ ਪਾਲਿਸੀ ਨੂੰ ਕਿਵੇਂ ਦੇਖਦੇ ਹੋ ਜਿਹੜੀ ਪੰਜਾਬ ਦੀ?
ਅਸੀਂ ਮੈਮੋਰੰਡਮ ਦਿੱਤਾ ਤਾਂ ਹੈਗਾ, ਇਲੈਕਸ਼ਨ ਕਮਿਸ਼ਨ ਦੀ ਸਰਕਾਰ ਹੈ ਇਸ ਵੇਲੇ, ਉਹਨਾਂ ਨੂੰ ਜਾ ਕੇ ਸੁਨੀਲ ਜਾਖੜ ਜੀ ਤੇ ਅਸੀਂ ਸਾਰੇ ਸੀਨੀਅਰ ਲੀਡਰ ਗਏ ਸੀ, ਮੈਂ ਵੀ ਉਹਦੇ 'ਚ ਸੀ, ਵਿਨੀਤ ਜੀ ਵੀ ਸੀਗੇ, ਤੇ ਜਾ ਕੇ ਉਹਨਾਂ ਨੂੰ ਰਿਕੁਐਸਟ ਕਰਕੇ ਆਏ ਆ ਕਿ ਆਹ ਚੋਰਾਂ ਨੂੰ ਵੀ ਫੜ ਲਓ, ਤੇ ਇਹ ਫੜੇ ਜਾਣੇ ਆਖਰ। ਤੁਸੀਂ ਇਹ ਦੇਖਣਾ, ਜ਼ਿਆਦਾ ਦਿਨ ਨਹੀਂ ਚੱਲਣਾ ਕੰਮ।